ਕਾਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਕਾਟਨਾ टॉर्चर ਕਰਤੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੇ ਪ੍ਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਅਸਟ੍ਰੋਲੋਜੀ ਦੇ ਪ੍ਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨਮਿਤ ਪਰ ਵਾਰਡਿੰਗ ਤਿੰਨ ਉਹ 3-4 ਮਹੀਨੇ ਪਹਿਲਾਂ ਮੈਨੂੰ ਤਿੰਨ ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਾ ਤੋਂ ਮੰਨ ਮੈਂ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰ ਮੋਸਮ ਕੋਈ ਵੀ ਅਪਲੋਡ ਨਹੀਂ ਕੀ ਤੱਕ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋ ਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧੰਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਇਸ ਰੋਜ਼ ਨਾ ਤੇਰੇ ਵਾਲ ਦੇ ਕਿ ਨਾ ਤੇਰੇ ਦਵਾਖਵਾਲ ਦੇ ਕਿ ਨਾ ਕੇਵਲ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇਰ ਮੈਨੂੰ ਮੇਰਾ 5 ਮਹੀਨہ ਹੋਇਆ ਇਸ ਜੈਕਚਰ ਵਾਲੇ ਜਦ ਮੇਰੇ ਨਾਲ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਰੋਲ ਰੋਲ ਕੇ ਮੇਰਾ ਦਿਮਾਗ ਰੋਪ ਹੋ ਗਿਆ ਮੈਂ ਅੱਜ ਤੱਕ ਰਿ ਸੋਸ਼ਲ ਮੀਡੀਆ ਤੇ ਅਕੀਰ ਹੋ ਰਹੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਵੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਦੇਖੀ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਗੁਫਾ ਵਿੱਚ ਸੂਟ ਪਾ ਕੇ ਵੀ ਤੋਂ ਨਹੀਂ ਕਰਨੀਆਂ ਤੋਂ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹੋਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਲੱਦਾ ਕੇ ਰੇ ਆਈ ਡੈਡਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆਹ ਤੇ ਗਲਤ ਬਿਲਕੁਲ ਗਲਤ ਯਾਰ ਤੁਸੀਂ ਜਾੜ ਜਾੜ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹਨਾਂ ਰਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਜ ਦੇ ਸਾਰਾ ਪੰਦ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਰਿਆ ਤਾਂ ਉਹ ਹੌਨ ਪ੍ਰਾਈਵੇਟ ਪਰ ਸਿੰਪਲ ਵੀਡੀਓ ਛੜਤੀ ਕਿੱਥੇ ਆ ਨਾ ਔਰ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਛੜਕਾਂ ਤੇ ਮੈਂ ਇਹਦੀਆਂ ਵੀਡੀਓ ਨੋਰਮਲ ਕਰੂੰਗੀ ਮੈਂ ਬਹੁਤ ਘੱਟ ਵਾਰ ਨਾ ਕਿ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਣ ਦਾ ਪਿਆ ਕੋਈ ਕੀ ਤਾਂ ਕਿਹਨ ਦਵਾ ਪਰ ਹੱਥ ਜੋੜ ਕੇ ਆ ਯਕਿਤੇ ਤੁਹਾਨੂੰ ਆ ਕਿ ਮੈਂ ਕਿਹ ਤੁਮ ਆ ਵੀ ਨਹੀਂ ਮੰਗਦੀ ਮੈਂ ਜ਼ਾਰੇ ਉਹ ਮੰਗਦੀ ਹਾਂ ਪਰ ਮੈਨੂੰ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਬਣਾ ਕਿਤਾਬ ਮੈਂ ਚੀਜ਼ ਤੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰ ਉਹ ਤਾਂ ਉਹ ਕਿਤਾਬ ਆ ਕਰ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਖੜਾ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪ੍ਰੋਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਗੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨੋਮਰਿਟ ਪਰ ਮੈਨੂੰ ਵਰਨਿੰਗ ਦਿੱਤੀ ਤੇ 3-4 ਮਹੀਨੇ ਪਹਿਲਾਂ ਮੈਨੂੰ 3 ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲੈ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰਮੋਸ਼ਨ ਮੇਰੇ ਕੋਲ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਗਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇਰ ਮੈਨੂੰ ਮੇਰਾ 5 ਮਹੀਨਾਂ ਬਈ ਇਨਸਟਰਗਾਮ ਵਾਲੇ ਮੈਂ ਮੇਰੇ ਨਾਲ ਦਿਮਾਗ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਰੋਲ ਵਰਕੇ ਮੇਰਾ ਦਿਮਾਗ ਰਾਪ ਹੋ ਗਿਆ ਮੈਂ ਅੱਜ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਅਗਰ ਹੋ ਰਹੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੋਂ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਕਿ ਮੈਂ ਗਲਤੀ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਥਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਗੇਰੇ ਆਈ ਡੈਟਾ ਸ਼ਾਰਟਸ ਪਾ ਲੈ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲ ਬਿਲਕੁਲ ਗਲਤ ਹੈ ਕੋਈ ਜਾਰ-ਜਾਰ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜੀ ਨਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਹਿੰਿਆ ਤਾਂ ਉਹ ਹੌਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਚ ਗਲਤੀ ਕਿੱਥੇ ਆ ਨਾ ਉਹ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੇ ਆ ਛੜਕਾਂ ਤੇ ਮੇਰੀਆਂ ਵੀਡੀਓ ਬਨਾਰਮਲ ਕਰ ਹੁੰਦੀ ਐ ਮੈਂ ਬਹੁਤ ਘੱਟ ਵਾਰ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋਏ ਫੇਕ ਆਈਡੀਜ਼ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਮ ਕਿਸੇ ਦਮ ਪਰ ਹੱਥ ਜੋੜ ਕੇ ਆਹ ਯਕੀਨ ਹੈ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਗੀ ਨਹੀਂ ਮੰਗਦੀ ਮੈਂ ਜ਼ਾਰੇ ਤੋਂ ਮੰਗਦੀ ਹਾਂ ਔਰ ਮੇਰੇ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਤੋਂ ਨਹੀਂ ਆ ਜਿਹੜੀ ਚੀਜ਼ ਤੋਂ ਮੈਂ ਕਿਹਾ ਮੈਂ ਜੀ ਹਰ ਵਾਰ ਰੁਕਣਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮਿਲ ਦੁਖੇ ਕੀਤਾ ਪਿਆ